ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di। Crime ਦੇ ਨਾਲ ਰਿਲੇਟਡ ਕਹਾਣੀਆਂ ਨੇ, ਹਰ ਕਹਾਣੀ ਡਿਫਰੈਂਟ, ਹਰੇਕ ਵਾਰੀ ਮੈਂ ਕਹਿ ਦਿੰਦਾ ਤੇ ਪਰ ਹੈ ਵੀ ਡਿਫਰੈਂਟ। ਹਰੇਕ ਕਹਾਣੀ ਦੇ ਵਿੱਚ ਦੇ ਕਿੱਸੇ, ਘਟਨਾਵਾਂ, ਕਿਰਦਾਰ ਵੱਖਰੇ ਆ। ਹਰ ਕਹਾਣੀ ਆਪਾਂ ਨੂੰ ਅਲੱਗ ਜਗ੍ਹਾ ਲੈ ਕੇ ਜਾਂਦੀ ਹੈ। ਪਰ ਇਹ ਜਿਹੜੀ ਅੱਜ ਦੀ ਆਪਣੀ ਕਹਾਣੀ ਆ, ਥੰਬਨੇਲ ਤੋਂ ਤੁਹਾਨੂੰ ਆਈਡੀਆ ਹੋ ਗਿਆ ਹੋਊਗਾ, ਇੱਕ ਇਹੋ ਜਿਹਾ ਲੈਂਡਮਾਰਕ ਕੇਸ ਆ ਇੰਡੀਆ ਦੇ ਕਾਨੂੰਨ ਦੀ ਵਿਵਸਥਾ ਦਾ ਪੂਰਾ ਦਾ ਪੂਰਾ, ਜਿਹਨੇ ਕਿ ਹਮੇਸ਼ਾ ਦੇ ਲਈ ਜਿਹੜੀ ਇੱਕ ਮੌਤ ਦੀ ਸਜ਼ਾ ਦੀ ਇੰਡੀਆ ਦੀ ਪ੍ਰਣਾਲੀ ਹੈਗੀ ਉਹਨੂੰ ਬਦਲਤਾ ਹਮੇਸ਼ਾ ਲਈ। ਹੁਣ ਇਹ ਕੀ ਘਟਨਾ ਹੈ, ਕੀ ਇਹ ਕੇਸ ਸੀਗਾ, ਕੀ ਇਹਦੇ ਵਿੱਚ ਸਭ ਕੁਝ ਵਾਪਰਿਆ, ਆਪਾਂ ਚੱਲਦੇ ਹਾਂ ਇੱਥੇ। ਉੱਨੀ ਸੌ ਸੱਠਵਿਆਂ ਦਾ ਪੰਜਾਬ, ਫਿਰੋਜਪੁਰ ਦੇ ਨੇੜੇ ਤੇੜੇ ਦਾ ਉੱਥੇ ਇੱਕ ਪਿੰਡ ਆ। ਹੁਣ ਉਹ ਪਿੰਡ ਦਾ ਨਾਮ ਨਹੀਂ ਮੈਨੂੰ ਪਤਾ ਹੈ, ਸਿਰਫ ਇੱਕੋ ਹੀ ਡਿਟੇਲ ਹੈ ਜਿਹੜੀ ਮਿਸਿੰਗ ਆ ਇਸ ਪੂਰੇ ਕੇਸ 'ਚ। ਉੱਥੇ ਇੱਕ ਇਨਸਾਨ ਆ ਬਚਨ ਸਿੰਘ, ਤੇ ਬਚਨ ਸਿੰਘ ਆਪਣੀ ਵਾਈਫ ਦਾ, ਆਪਣੇ ਧਰਮ ਪਤਨੀ ਦਾ ਕਤਲ ਕਰ ਦਿੰਦਾ ਕਿਸੇ ਕਾਰਨ ਕਰਕੇ। ਤਾਂ ਹੁਣ ਜਦੋਂ ਉਹ ਕਤਲ ਕਰਦਾ ਤਾਂ ਉਸ ਤੋਂ ਬਾਅਦ ਦੋ ਹੀ ਚੀਜ਼ਾਂ ਜ਼ਿਆਦਾਤਰ ਹੁੰਦੀਆਂ, ਅਦਾਲਤ ਕਰਦੀ ਹੈ, ਸਜ਼ਾਏ ਮੌਤ ਦਿੰਦੀ ਆ ਤੇ ਜਾਂ ਫਿਰ ਉਮਰ ਕੈਦ ਦੇ ਦਿੰਦੀ ਆ। ਇਸ ਕੇਸ ਦੇ ਵਿੱਚ ਬਚਨ ਸਿੰਘ ਨੂੰ ਉਮਰ ਕੈਦ ਹੁੰਦੀ ਆ, ਪਰ ਉਹਨਾਂ ਟਾਈਮਾਂ ਦੇ ਵਿੱਚ ਉਮਰ ਕੈਦ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਹਮੇਸ਼ਾ ਲਈ ਮਤਲਬ ਅੰਦਰ ਹੀ ਰਹਿਣਾ, ਪੂਰੀ ਜ਼ਿੰਦਗੀ ਤੁਸੀਂ ਸਲਾਖਾਂ ਦੇ ਅੰਦਰ ਰਹਿਣਾ। ਅਮਰੀਕਾ ਦੇ ਵਿੱਚ ਇਸੇ ਤਰ੍ਹਾਂ ਹੀ ਆ। ਉਹ ਟਾਈਮ ਦੇ ਵਿੱਚ ਇਸ ਤਰ੍ਹਾਂ ਸੀਗਾ ਕਿ ਤੁਸੀਂ ਇੱਕ ਚੌਦਾਂ ਸਾਲ ਮੰਨ ਲਏ ਜਾਂਦੇ ਆ, ਪਰ ਚੌਦਾਂ ਸਾਲ ਤੋਂ ਬਹੁਤ ਘੱਟ ਲੋਕ ਸੀ ਜਿਹੜੇ ਉਮਰ ਕੈਦ ਚੌਦਾਂ ਸਾਲ ਦੀ ਕੱਟਦੇ ਸੀ। ਜ਼ਿਆਦਾਤਰ ਕਿ ਤੁਹਾਡਾ ਅੰਦਰ ਰਵੱਈਆ ਬੜਾ ਵਧੀਆ ਤੇ ਤੁਸੀਂ ਜੇਲ੍ਹ ਦੇ ਅਧਿਕਾਰੀਆਂ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਤਾਂ ਲੋਕ ਛੇਤੀ ਛੁੱਟ ਜਾਂਦੇ ਸੀ। ਬਚਨ ਸਿੰਘ ਦੇ ਨਾਲ ਵੀ ਇਸੇ ਤਰ੍ਹਾਂ ਹੀ ਹੁੰਦਾ। ਚੌਦਾਂ ਸਾਲ ਤਾਂ ਨਹੀਂ, ਸ਼ਾਇਦ ਛੇ ਜਾਂ ਸੱਤ ਸਾਲ ਦੀ ਕੈਦ ਕੱਟਣ ਤੋਂ ਬਾਅਦ ਬਚਨ ਸਿੰਘ ਵਾਪਸ ਪੰਜਾਬ ਪਹੁੰਚ ਜਾਂਦਾ। ਤੇ ਇਸ ਵਾਰ ਬਚਨ ਸਿੰਘ ਦੇ ਇੱਕ ਭਾਈ ਨੇ, ਉਹਨਾਂ ਦਾ ਨਾਮ ਆ ਹੁਕਮ ਸਿੰਘ। ਇਹ ਫਾਜ਼ਿਲਕਾ ਦੇ ਨੇੜੇ ਤੇੜੇ ਕੋਈ ਉਹਨਾਂ ਦਾ ਪਿੰਡ ਆ, ਉੱਥੇ ਰਹਿ ਰਹੇ ਆ ਆਪਣੇ ਪਰਿਵਾਰ ਦੇ ਨਾਲ। ਇੱਕ ਇਹਨਾਂ ਦੇ ਪਤਨੀ ਤੇ ਚਾਰ ਬੱਚੇ ਆ। ਤੇ ਹੁਣ ਭਾਈ ਹੈਗਾ ਵਾ, ਖੂਨ ਦਾ ਰਿਸ਼ਤਾ, ਤਾਂ ਹੁਕਮ ਸਿੰਘ ਹੁਣੀ ਕੀ ਕਰਦੇ ਆ, ਬਚਨ ਸਿੰਘ ਜਦੋਂ ਕੈਦ ਕੱਟਣ ਤੋਂ ਬਾਅਦ ਬਾਹਰ ਆਉਂਦਾ ਤਾਂ ਉਹਨੂੰ ਕਹਿੰਦੇ ਕਿ ਕੋਈ ਨਹੀਂ, ਤੂੰ ਸਾਡੇ ਨਾਲ ਰਹਿ ਲਾ। ਤੇ ਇਹ ਇੱਕ ਚੀਜ਼ ਜਿਹੜੀ ਇੱਕ ਭਾਈ ਦੇ ਵੱਲੋਂ ਇੱਕ ਭਾਈ ਦੇ ਨਾਲ ਕੀਤੀ ਗਈ, ਭਾਈਆਂ ਵਾਲੀ ਗੱਲ ਕੀਤੀ ਗਈ, ਹਮਦਰਦੀ ਕੀਤੀ ਗਈ ਉਹਦੇ ਨਾਲ, ਤੇ ਪਰ ਇਹਦੇ ਜਿਹੜੇ ਹੁਣ ਸਿੱਟੇ ਆ ਉਹ ਬਹੁਤ ਦੂਰ ਤੱਕ ਜਾਣਗੇ, ਇੰਨੀ ਕੁ ਦੂਰ ਤੱਕ ਜਾਣਗੇ ਕਿ ਇੰਡੀਆ ਦਾ ਜਿਹੜਾ ਇੱਕ ਕਾਨੂੰਨ ਆ ਉਹ ਪੂਰੀ ਤਰ੍ਹਾਂ ਦੇ ਨਾਲ ਬਦਲ ਜੂਗਾ ਇਸ ਤੋਂ ਬਾਅਦ। ਹੁਣ ਜਦੋਂ ਬਚਨ ਸਿੰਘ ਆਪਣੇ ਵਾਈਫ ਦਾ ਕਤਲ ਕਰਨ ਤੋਂ ਬਾਅਦ, ਜੇਲ੍ਹ ਕੱਟਣ ਤੋਂ ਬਾਅਦ ਹੁਕਮ ਸਿੰਘ ਹੋਣਾਂ ਦੇ ਘਰੇ ਆ ਕੇ ਰਹਿਣ ਲੱਗ ਜਾਂਦਾ, ਤਾਂ ਭਾਈ ਨੂੰ ਤਾਂ ਕੋਈ ਹਰਜ ਨਹੀਂ ਹੈਗਾ ਰਹਿਣ ਦੇ ਵਿੱਚ, ਪਰ ਜਿਹੜੇ ਉਹਨਾਂ ਦੇ ਪਤਨੀ ਨੇ ਤੇ ਉਹਨਾਂ ਦੇ ਬੱਚੇ ਆ ਉਹ ਇਸ ਚੀਜ਼ ਨੂੰ ਬਹੁਤਾ ਪਸੰਦ ਨਹੀਂ ਕਰਦੇ, ਕਿਉਂਕਿ ਇੱਕ ਇਨਸਾਨ ਆ ਜਿਹਨੇ ਆਪਣੀ ਹੀ ਪਤਨੀ ਦਾ ਕਤਲ ਕੀਤਾ ਤਾਂ ਉਹਦੀ ਜਿਹੜੀ ਇਮੇਜ ਹੈਗੀ ਆ ਉਹ ਲੋਕਾਂ ਦੇ ਵਿੱਚ ਕਿਵੇਂ ਦੀ ਹੋ ਸਕਦੀ ਆ। ਤੇ ਕੋਈ ਵੀ ਇਨਸਾਨ ਇਹ ਨਹੀਂ ਚਾਹੂਗਾ ਕਿ ਉਹਨਾਂ ਦੇ ਘਰੇ ਰਵੇ, ਉਹਨਾਂ ਦੇ ਬੱਚਿਆਂ ਦੇ ਨੇੜੇ ਰਵੇ। ਤਾਂ ਕਿਉਂਕਿ ਇੱਕ ਉਹੀ ਹੈ ਨਾ ਕਿ ਇੱਕ ਜਿਹੜਾ ਵੱਟਾ ਦਾਗ ਲੱਗ ਗਿਆ ਤੁਹਾਡੀ ਸਾਖ ਦੇ ਉੱਪਰ ਤਾਂ ਉਹ ਹਮੇਸ਼ਾ ਲਈ ਰਹਿਣਾ, ਜਿਹਨੂੰ ਇੰਗਲਿਸ਼ 'ਚ ਕਹਿੰਦੇ ਆ ਕਿ ਪਾਸਟ ਹੈਜ਼ ਲੌਂਗ ਸ਼ੈਡੋਜ਼। ਤਾਂ ਇੱਥੇ ਹੁਣ ਜਿਹੜਾ ਇੱਕ ਕਦਮ ਹੁਕਮ ਸਿੰਘ ਹੁਣਾਂ ਨੇ ਚੱਕਿਆ, ਉਹਨਾਂ ਨੂੰ ਲੱਗਿਆ ਕਿ ਮੈਂ ਸਹੀ ਕੀਤਾ, ਇੱਕ ਹਮਦਰਦੀ ਦਾ, ਤੇ ਪਰ ਉਹ ਇੱਥੇ ਹੀ ਹੁਕਮ ਸਿੰਘ ਹੋਣਾ ਦੀ ਜ਼ਿੰਦਗੀ ਹਮੇਸ਼ਾ ਲਈ ਇੱਥੋਂ ਤੋਂ ਹੀ ਬਦਲਣੀ ਸ਼ੁਰੂ ਹੋ ਗਈ। ਹੁਣ ਕੀ ਹੋਣ ਲੱਗ ਗਿਆ? ਹੁਣ ਘਰ ਦੇ ਅੰਦਰ ਇੱਕ ਪਾਸੇ ਬਚਨ ਸਿੰਘ ਹੈ, ਦੂਸਰੇ ਪਾਸੇ ਉਹਨਾਂ ਦੇ ਪਤਨੀ ਤੇ ਬੱਚੇ। ਤਾਂ ਹੁਣ ਆਪਸ ਦੇ ਵਿੱਚ ਜਿਹੜਾ ਕਲੇਸ਼ ਹੈਗਾ ਘਰੇ, ਉਹ ਰਹਿਣ ਲੱਗ ਗਿਆ। ਆਮ ਕਰਕੇ ਲੜਾਈ ਹੋਣ ਲੱਗ ਗਈ, ਬੋਲਬਾਲਾ ਉੱਚੀ ਉੱਚੀ ਇੱਕ ਦੂਸਰੇ ਦੇ ਨਾਲ ਲੜਨਾ, ਬਹਿਸਣਾ, ਝਗੜੇ ਹੋਣਾ, ਇਹ ਚੀਜ਼ਾਂ ਹੌਲੀ ਹੌਲੀ ਕਰਕੇ ਹੁਣ ਪਰਿਵਾਰ ਦੇ ਵਿੱਚ ਵਧਣ ਲੱਗ ਗਈਆਂ। ਜਿੱਥੇ ਕਿ ਇੱਕ ਪਾਸੇ ਪਤਨੀ ਤੇ ਬੱਚੇ ਕਹਿ ਰਿਹਾ ਕਿ ਬਚਨ ਸਿੰਘ ਨੂੰ ਇੱਥੋਂ ਭੇਜੋ, ਪਰ ਦੂਸਰੇ ਪਾਸੇ ਹੁਕਮ ਸਿੰਘ ਦੇ ਅੰਦਰਲਾ ਉਹ ਜਿਹੜਾ ਭਾਈ ਹੈਗਾ, ਉਹ ਇਸ ਚੀਜ਼ ਨੂੰ ਸਹੀ ਨਹੀਂ ਮੰਨਦਾ। ਉਹ ਕਹਿੰਦੇ ਕਿ ਬਚਨ ਸਿੰਘ ਆ ਮੇਰਾ ਆਪਣਾ ਭਾਈ, ਉਹ ਜਾਊਗਾ ਕਿੱਥੇ? ਤਾਂ ਇਹ ਕਸ਼ਮਕਸ਼ ਚੱਲ ਰਹੀ ਹੈ ਹੁਣ ਇਸ ਪਰਿਵਾਰ ਦੇ ਵਿੱਚ। ਇਹ ਸਭ ਕੁਝ ਚੱਲਦੇ ਨੂੰ ਉੱਨੀ ਸੌ ਸੱਤਰ ਦਾ ਸਾਲ ਹੈਗਾ, ਚਾਰ ਤੇ ਪੰਜ ਜੁਲਾਈ ਦੀ ਰਾਤ ਆ ਜਾਂਦੀ ਹੈ। ਗਰਮੀ ਆ, ਹੁਮਸ ਦਾ ਮੌਸਮ ਹੈਗਾ ਪੂਰਾ, ਤੇ ਬਾਹਰ ਮੰਜਿਆਂ ਦੇ ਉੱਪਰ ਸੁੱਤੇ ਪਏ ਆ ਰਾਤ ਨੂੰ ਬਚਨ ਸਿੰਘ, ਹੁਕਮ ਸਿੰਘ ਤੇ ਉਹਨਾਂ ਦਾ ਇੱਕ ਰਿਸ਼ਤੇਦਾਰ ਹੋਰ ਵੀ ਉੱਥੇ ਆਏ ਹੋਏ ਆ, ਗੁਲਾਬ ਸਿੰਘ। ਇਹ ਤਿੰਨੇ ਜਾਣੇ ਮਰਦ ਨੇ, ਇਹ ਪਰਿਵਾਰ ਦੇ ਬਾਹਰ ਮਤਲਬ ਵਿਹੜੇ ਦੇ ਵਿੱਚ ਪਏ ਆ। ਜੋ ਬਾਕੀ ਦੇ ਬੱਚੇ ਨੇ ਤੇ ਉਹਨਾਂ ਦੇ ਧਰਮ ਪਤਨੀ ਨੇ, ਉਹ ਅੰਦਰ ਮੰਜਿਆਂ ਦੇ ਉੱਪਰ ਪਏ ਆ। ਹੁਣ ਹੁਕਮ ਸਿੰਘ ਹੋਣਾ ਨੂੰ ਇਹ ਚਿੱਤ ਚੇਤੇ ਵੀ ਨਹੀਂ ਹੈਗਾ ਕਿ ਅੱਜ ਦੀ ਰਾਤ ਉਹਨਾਂ ਦੇ ਪਰਿਵਾਰ ਲਈ ਬਹੁਤ ਜ਼ਿਆਦਾ ਭਾਰੀ ਹੈਗੀ ਆ। ਬਚਨ ਸਿੰਘ ਇੱਕ ਕਤਲ ਕਰਕੇ ਆ ਚੁੱਕਿਆ, ਉਹਨੂੰ ਆਪਣੇ ਘਰੇ ਸ਼ਰਨ ਦਿੱਤੀ, ਪਨਾਹ ਦਿੱਤੀ ਹੋਈ ਆ। ਪਰ ਹੁਣ ਬਜਾਏ ਇਸ ਦੇ ਕਿ ਆਪਣੇ ਉਸ ਭਾਈ ਦਾ ਅਹਿਸਾਨ ਮੰਨਦਾ, ਜੇ ਇੰਨਾ ਹੀ ਗੁੱਸਾ ਸੀ ਤਾਂ ਜਾਂ ਤਾਂ ਚੁੱਪ ਕਰਕੇ ਉੱਥੋਂ ਚਲੇ ਜਾਂਦਾ। ਪਰ ਉਹੀ ਆ ਕਿ ਇੱਕ ਵਾਰ ਇੱਕ ਰਸਤਾ ਆਪਾਂ ਖੋਲ੍ਹ ਲੈਂਦੇ ਤਾਂ ਉਸੇ ਰਸਤੇ ਦੇ ਉੱਪਰ ਬੰਦਾ ਤੁਰਿਆ ਜਾਂਦਾ। ਇੱਕ ਕਤਲ ਕਰ ਚੁੱਕਿਆ ਤਾਂ ਹੁਣ ਉਹਨੂੰ ਤਰੀਕਾ ਹੀ ਇਹ ਲੱਗਦਾ ਵਾ ਆਪਣੇ ਗੁੱਸੇ ਨੂੰ ਠੰਡਾ ਕਰਨ ਦਾ। ਸਾਰੇ ਰਾਤ ਨੂੰ ਸੁੱਤੇ ਆ, ਬਚਨ ਸਿੰਘ ਉੱਠਦਾ, ਇੱਕ ਕੁਹਾੜੀ ਚੱਕਦਾ ਤੇ ਉਹ ਅੰਦਰ ਚਲੇ ਜਾਂਦਾ, ਜਿੱਥੇ ਹੁਕਮ ਸਿੰਘ ਹੋਣਾ ਦੇ ਪਤਨੀ ਤੇ ਉਹਨਾਂ ਦੇ ਬੱਚੇ ਗੂੜ੍ਹੀ ਨੀਂਦ ਦੇ ਵਿੱਚ ਸੁੱਤੇ ਪਏ ਆ। ਤੇ ਇਸ ਤੋਂ ਪਹਿਲਾਂ ਕਿ ਕਿਸੇ ਨੂੰ ਕੁਝ ਵੀ ਸਮਝ ਲੱਗੇ ਤਾਂ ਉਹਨਾਂ ਦੇ ਉੱਪਰ ਆਪਣੀ ਕੁਹਾੜੀ ਦੇ ਨਾਲ ਹਮਲੇ ਕਰਨੇ ਸ਼ੁਰੂ ਕਰ ਦਿੰਦਾ। ਵਿਦਿਆ ਬਾਈ, ਵੀਰਾ ਬਾਈ, ਦੁਰਗਾ ਬਾਈ ਤੇ ਇੱਕ ਉਹਨਾਂ ਦਾ ਬੇਟਾ ਹੈ ਦੇਸਾ ਸਿੰਘ, ਇਹ ਚਾਰੇ ਅੰਦਰ ਸੁੱਤੇ ਆ। ਚਾਰਾਂ ਦੇ ਉੱਪਰ ਹਮਲਾ ਹੁੰਦਾ ਕੁਹਾੜੀ ਦੇ ਨਾਲ। ਤੇ ਜਦੋਂ ਚੀਕ ਚਿਹਾੜਾ ਪੈਂਦਾ, ਰੌਲਾ ਰੱਪਾ ਪੈਂਦਾ, ਤਾਂ ਉਹ ਰੌਲਾ ਰੱਪਾ ਸੁਣਦੇ ਹੁਕਮ ਸਿੰਘ ਤੇ ਗੁਲਾਬ ਸਿੰਘ ਵੀ ਉੱਠ ਜਾਂਦੇ ਆ ਨੀਂਦ ਦੇ ਵਿੱਚੋਂ। ਹੜਬੜਾਹਟ, ਗੂੜ੍ਹੀ ਨੀਂਦ ਸੁੱਤੇ ਪਏ, ਉਹਨਾਂ ਨੂੰ ਵੀ ਛੇਤੀ ਸਮਝ ਨਹੀਂ ਆਉਂਦੀ ਕਿ ਇੱਕਦਮ ਹੋਇਆ ਕੀ। ਭੱਜ ਕੇ ਅੰਦਰ ਨੂੰ ਜਾਂਦੇ ਆ ਤੇ ਅੰਦਰ ਜਾ ਕੇ ਦੇਖਦੇ ਆ ਤਾਂ ਮਾਮਲਾ ਹੀ ਉੱਥੇ ਬਦਲਿਆ ਪਿਆ, ਉੱਥੇ ਖੂਨੋ ਖੂਨ ਹੋਇਆ ਪਿਆ ਸਾਰੇ ਪਾਸੇ। ਤਾਂ ਜਦੋਂ ਆਉਂਦੇ ਆ ਤੇ ਬਚਨ ਸਿੰਘ ਨੂੰ ਫੜਨ ਦੀ ਕੋਸ਼ਿਸ਼ ਕਰਦੇ ਆ, ਪਰ ਹੁਣ ਉਹਦੇ ਹੱਥ 'ਚ ਕੁਹਾੜੀ ਆ, ਹੱਥ 'ਚ ਇਕੱਲੀ ਕੁਹਾੜੀ ਨਹੀਂ, ਸਿਰ ਦੇ ਉੱਤੇ ਖੂਨ ਸਵਾਰ ਹੋਇਆ ਹੋਇਆ। ਤਾਂ ਉਹਦੇ ਵਿੱਚ ਉਹਨੂੰ ਫੜਨ ਦੇ ਚੱਕਰ ਦੇ ਵਿੱਚ ਗੁਲਾਬ ਸਿੰਘ ਤੇ ਹੁਕਮ ਸਿੰਘ ਵੀ ਜ਼ਖਮੀ ਹੋ ਜਾਂਦੇ ਆ ਤੇ ਉਹਨੂੰ ਫੜ ਨਹੀਂ ਪਾਏ ਉਹ ਪਹਿਲਾਂ, ਤੇ ਉੱਥੋਂ ਭੱਜ ਜਾਂਦਾ ਇੱਕ ਵਾਰੀ ਤਾਂ, ਪਰ ਪਿੱਛੇ ਆਪਣੇ ਛੱਡ ਜਾਂਦਾ ਤਿੰਨ ਲਾਸ਼ਾਂ। ਹਮਲਾ ਚਾਰ ਜਣਿਆਂ ਤੇ ਹੋਇਆ, ਪਰ ਇਹਦੇ ਵਿੱਚ ਦੇਸਾ ਸਿੰਘ ਦੁਰਗਾ ਬਾਈ ਤੇ ਵਿਦਿਆ ਬਾਈ, ਇਹਨਾਂ ਤਿੰਨੇ ਜਾਣਿਆਂ ਦੀ, ਇਹ ਤਿੰਨੇ ਬੱਚੇ ਆ ਹੁਕਮ ਸਿੰਘ ਹੋਣਾਂ ਦੇ, ਇਹਨਾਂ ਤਿੰਨੇ ਬੱਚਿਆਂ ਦੀ ਮੌਤ ਹੋ ਜਾਂਦੀ ਆ। ਤਾਂ ਜਿਹੜੇ ਭਾਈ ਨੂੰ ਲਿਆਂਦਾ ਘਰੇ, ਖੂਨ ਦਾ ਰਿਸ਼ਤਾ ਵਾ, ਤੇ ਉਹੀ ਭਾਈ ਘਰ ਨੂੰ ਬਿਲਕੁਲ ਖਤਮ ਕਰਕੇ ਚਲਾ ਗਿਆ। ਤੇ ਇਸ ਤੋਂ ਬਾਅਦ ਪਰ ਬਹੁਤ ਹੀ ਜ਼ਿਆਦਾ ਦੂਰ ਨਹੀਂ ਜਾ ਸਕਿਆ ਬਚਨ ਸਿੰਘ, ਉਹ ਵੀ ਜ਼ਖਮੀ ਹੋਇਆ ਇਹਦੇ ਵਿੱਚ ਹੀ। ਤੇ ਉਸ ਤੋਂ ਬਾਅਦ ਉਹ ਪਹਿਲਾਂ ਫਾਜ਼ਿਲਕਾ ਦੇ ਹਸਪਤਾਲ ਦੇ ਵਿੱਚ ਜਾਂਦਾ, ਉਸ ਤੋਂ ਬਾਅਦ ਇਹ ਕੇਸ ਚੱਲਦਾ। ਹੁਣ ਫਾਜ਼ਿਲਕਾ ਦੀ ਜਿਹੜੀ ਅਦਾਲਤ ਆ, ਇੱਕ ਇਨਸਾਨ ਜਿਹੜਾ ਪਹਿਲਾਂ ਹੀ ਆਪਣੇ ਪਤਨੀ ਨੂੰ ਕਤਲ ਕੀਤਾ, ਉਮਰ ਕੈਦ ਭੁਗਤ ਕੇ ਆਇਆ, ਤਾਂ ਅਦਾਲਤ ਤਾਂ ਇਹ ਉਮਰ ਕੈਦ ਇਸੇ ਕਰਕੇ ਦਿੱਤੀ ਕਿ ਉਸ ਤੋਂ ਬਾਅਦ ਉਹਨੂੰ ਜੇਲ੍ਹ ਦੇ ਵਿੱਚੋਂ ਵੀ ਰਿਹਾ ਛੇਤੀ ਕੀਤਾ ਗਿਆ, ਤਾਂ ਕਿ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਇਹਦਾ ਜਿਹੜਾ ਵਿਵਹਾਰ ਹੈਗਾ ਇੱਥੇ ਠੀਕ ਆ, ਸ਼ਾਇਦ ਵਾਪਸ ਜਾ ਕੇ ਨਾਰਮਲ ਸਮਾਜ 'ਚ ਇੱਕ ਨਾਰਮਲ ਸਿੰਪਲ ਜ਼ਿੰਦਗੀ ਗੁਜ਼ਾਰੇ। ਪਰ ਇਸ ਵਾਰ ਹੁਣ ਅਦਾਲਤ ਕਿਸੇ ਤਰ੍ਹਾਂ ਦੀ ਕੋਈ ਰਿਆਇਤ ਨਹੀਂ ਵਰਤਦੀ, ਉਹਨਾਂ ਨੂੰ ਪਤਾ ਕਿ ਇਹ ਇਨਸਾਨ ਉਸ ਕੈਟਾਗਰੀ ਦਾ ਨਹੀਂ ਹੈਗਾ, ਤਾਂ ਇਸ ਵਾਰ ਉਹਨੂੰ ਸਜ਼ਾਏ ਮੌਤ ਮਿਲਦੀ ਹੈ। ਉਸ ਤੋਂ ਅੱਗੇ ਬਚਨ ਸਿੰਘ ਆਪਣਾ ਕੇਸ ਹਾਈ ਕੋਰਟ 'ਚ ਲੈ ਕੇ ਜਾਂਦਾ, ਹਾਈ ਕੋਰਟ ਦੇ ਵਿੱਚ ਵੀ ਸੇਮ ਉਹੀ ਫੈਸਲਾ ਹੁੰਦਾ ਸਜ਼ਾਏ ਮੌਤ ਦਾ। ਹੁਣ ਇੱਥੇ ਆ ਕੇ ਇੱਥੋਂ ਹੀ ਕੇਸ ਇੱਕ ਦਿਲਚਸਪ ਮੋੜ ਕੱਟਦਾ। ਬਚਨ ਸਿੰਘ ਸਿਰਫ ਸੁਪਰੀਮ ਕੋਰਟ ਦੇ ਵਿੱਚ ਇਹ ਆਪਣੀ ਅਪੀਲ ਹੀ ਨਹੀਂ ਲਾਉਂਦਾ, ਉਹ ਮੌਤ ਦੀ ਸਜ਼ਾ ਦੇ ਹੀ ਅਗੇਂਸਟ ਕੇਸ ਕਰ ਦਿੰਦਾ ਸੁਪਰੀਮ ਕੋਰਟ ਦੇ ਅੰਦਰ। ਇਹ ਇੱਕ ਉਹ ਵੀ ਟਾਈਮ ਸੀ ਜਦੋਂ ਪੂਰੀ ਦੁਨੀਆ ਦੇ ਵਿੱਚ ਜਿਹੜੇ ਡੈਮੋਕ੍ਰੈਟਿਕ ਕੰਟਰੀ ਨੇ, ਉੱਥੇ ਸਾਰਿਆਂ ਦੇ ਵਿੱਚ ਇੱਕ ਆਲਰੇਡੀ ਇੱਕ ਬਹਿਸ ਚੱਲ ਰਹੀ ਸੀਗੀ ਕਿ ਸਜ਼ਾਏ ਮੌਤ ਆਪਣੇ ਆਪ ਦੇ ਵਿੱਚ ਕਿਸੇ ਨੂੰ ਸਜ਼ਾ ਦੇਣ ਦੇ ਲਈ ਕਿੰਨੀ ਕੁ ਸਹੀ ਆ ਨੈਤਿਕ ਤੌਰ ਦੇ ਉੱਪਰ, ਕਿ ਭਾਵੇਂ ਕਿਸੇ ਨੇ ਕੁਝ ਵੀ ਕੀਤਾ, ਪਰ ਕੀ ਅਦਾਲਤਾਂ ਨੂੰ, ਅਥਾਰਟੀਆਂ ਨੂੰ ਇਹ ਹੱਕ ਹੈਗਾ ਕਿਸੇ ਦੀ ਜ਼ਿੰਦਗੀ ਨੂੰ ਖਤਮ ਕਰਨ ਦਾ, ਕੀ ਹੱਕ ਹੈ? ਤਾਂ ਇਸੇ ਚੀਜ਼ ਦਾ ਜਿਹੜਾ ਫਾਇਦਾ ਵਾ ਉਹ ਬਚਨ ਸਿੰਘ ਲੈਂਦਾ ਤੇ ਇਹੀ ਕੇਸ ਕਰ ਦਿੰਦਾ, ਕਿਉਂਕਿ ਉਹਨੂੰ ਮੌਤ ਦੀ ਸਜ਼ਾ ਮਿਲੀ ਆ ਥੱਲੜੀਆਂ ਦੋਨੇ ਅਦਾਲਤਾਂ ਵੱਲੋਂ। ਉਸ ਟਾਈਮ ਤੱਕ ਇੱਕ ਚੀਜ਼ ਹੁੰਦੀ ਆ ਇੰਡੀਆ ਦੇ ਵਿੱਚ ਅਦਾਲਤਾਂ ਦੇ ਵਿੱਚ, ਜਦੋਂ ਵੀ ਕਿਸੇ ਨੂੰ ਸਜ਼ਾਏ ਮੌਤ ਮਿਲਣੀ ਆ ਤਾਂ ਸਜ਼ਾਏ ਮੌਤ ਤਾਂ ਦਿੱਤੀ ਜਾਊਗੀ ਧਾਰਾ ਤਿੰਨ ਸੌ ਦੋ ਦੇ ਤਹਿਤ, ਪਰ ਉਹਦੇ ਨਾਲ ਇੱਕ ਹੋਰ ਧਾਰਾ ਲੱਗਦੀ ਸੀ ਜਦੋਂ ਵੀ ਮੌਤ ਦੀ ਸਜ਼ਾ ਦੇਣੀ ਸੀ, ਤਾਂ ਉੱਥੇ ਹੁੰਦੀ ਸੀ ਧਾਰਾ ਤਿੰਨ ਸੌ ਚੁਰੰਜਾ। ਧਾਰਾ ਤਿੰਨ ਸੌ ਚੁਰੰਜਾ ਦੇ ਅਕੋਰਡਿੰਗ, ਉਹਦੇ ਅੰਡਰ ਇਹ ਪੂਰਾ ਦਾ ਪੂਰਾ ਸਾਫ਼ ਕਰਨਾ ਪੈਂਦਾ ਸੀ ਅਦਾਲਤਾਂ ਨੂੰ ਕਿ ਇਸ ਇਸ ਚੀਜ਼ਾਂ ਕਰਕੇ, ਇਹਨਾਂ ਇਹਨਾਂ ਕਾਰਨਾਂ ਕਰਕੇ ਇਹ ਜਿਹੜਾ ਦੋਸ਼ੀ ਹੈਗਾ ਇਹਦਾ ਅਸੀਂ ਇਹਨੂੰ ਸਜ਼ਾਏ ਮੌਤ ਦੇ ਰਹੇ ਹਾਂ, ਸਾਡੇ ਕੋਲੇ ਹੋਰ ਕੋਈ ਚਾਰਾ ਨਹੀਂ ਬਚਿਆ, ਤੇ ਨਾਲ ਪੂਰੇ ਕਾਰਨ ਉੱਥੇ ਲਿਖਣੇ ਪੈਂਦੇ ਸੀਗੇ। ਪਰ ਹੁਣ ਜਦੋਂ ਮੌਤ ਦੀ ਸਜ਼ਾ ਨੂੰ ਹੀ ਚੈਲੰਜ ਕੀਤਾ ਜਾਂਦਾ ਤਾਂ ਇਹਨੂੰ ਸਭ ਤੋਂ ਪਹਿਲਾਂ ਸੁਣਨ ਵਾਲੇ ਹੁੰਦੇ ਜਸਟਿਸ ਸਰਕਾਰੀਆ ਤੇ ਜਸਟਿਸ ਕੈਲਸਮ। ਤਾਂ ਉਸ ਤੋਂ ਬਾਅਦ ਇਸ ਕੇਸ ਨੂੰ ਕਨਸਟੀਟਿਊਸ਼ਨਲ ਬੈਂਚ ਦੇ ਕੋਲੇ ਭੇਜ ਦਿੱਤਾ ਜਾਂਦਾ, ਚੀਫ ਜਸਟਿਸ ਆਫ ਇੰਡੀਆ ਦੇ, ਮਤਲਬ ਇੰਡੀਆ ਦੇ ਨਿਆਂ ਪ੍ਰਣਾਲੀ ਦੇ ਸਭ ਤੋਂ ਵੱਡੇ ਅਧਿਕਾਰੀ ਦੇ ਕੋਲੇ, ਸੁਪਰੀਮ ਕੋਰਟ ਦੇ ਸਭ ਤੋਂ ਉੱਪਰਲੇ ਜੱਜ ਦੇ ਕੋਲੇ, ਚੀਫ ਜਸਟਿਸ ਆਫ ਇੰਡੀਆ ਦੇ ਕੋਲੇ। ਫਿਰ ਇਹਦਾ ਪੰਜ ਮੈਂਬਰੀ ਇੱਕ ਬੈਂਚ ਬਣਦਾ, ਉਹਦੇ ਵਿੱਚ ਪੰਜ ਜੱਜ ਹੁੰਦੇ ਆ, ਉਹਨਾਂ ਨੂੰ ਇਸ ਕੇਸ ਦੀ ਸੁਣਵਾਈ ਦਿੱਤੀ ਜਾਂਦੀ ਆ ਕਿ ਤੁਸੀਂ ਨਿਰਧਾਰਤ ਕਰੋ ਕਿ ਕੀ ਮੌਤ ਦੀ ਸਜ਼ਾ ਕਿਉਂਕਿ ਇੱਥੇ ਬਚਨ ਸਿੰਘ ਨੇ ਜੋ ਆਪਣੀ ਉਹਦੇ ਵਕੀਲ ਨੇ ਦਲੀਲ ਰੱਖੀ, ਉਹ ਇਹ ਦਲੀਲ ਰੱਖਦੇ ਆ ਕਿਉਂਕਿ ਇੰਡੀਆ ਦੇ ਸੰਵਿਧਾਨ ਦੇ ਅਨੁਸਾਰ ਆਰਟੀਕਲ ਇੱਕੀ ਸੀ ਆਰ ਪੀ ਸੀ ਦਾ ਐਕਟ, ਆਰਟੀਕਲ ਉੱਨੀ, ਆਰਟੀਕਲ ਚੌਦਾਂ, ਇਹਨਾਂ ਦੇ ਵਿੱਚ ਕੀ ਹੈਗਾ ਕਿ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਜਿਉਣ ਦਾ ਹੱਕ ਹੈ ਹਰ ਤਰ੍ਹਾਂ ਦੇ ਨਾਲ, ਤੇ ਕਿਸੇ ਵੀ ਤਰ੍ਹਾਂ ਨਾਲ ਕੋਈ ਵੀ ਉਹਦੇ ਇਸ ਹੱਕ ਨੂੰ ਖੋਹ ਨਹੀਂ ਸਕਦਾ। ਤਾਂ ਪੰਜ ਮੈਂਬਰੀ ਇੱਕ ਬੈਂਚ ਬਣਦਾ, ਪੰਜ ਜੱਜ ਬੈਠਦੇ ਆ। ਹੁਣ ਇੱਥੇ ਇੱਕ ਹੋਰ ਚੀਜ਼ ਕੀ ਹੁੰਦੀ ਆ, ਬਹੁਤ ਸਾਰੇ ਹੋਰ ਪੂਰੇ ਇੰਡੀਆ ਦੇ ਵਿੱਚ ਇਹੋ ਜਿਹੇ ਲੋਕ ਬੈਠੇ ਆ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਉਸ ਟਾਈਮ ਦੇ ਵਿੱਚ, ਉੱਨੀ ਸੌ ਸਤੱਤਰ ਦਾ ਇਹ ਟਾਈਮ ਹੈਗਾ, ਜਿਹੜੇ ਖੁਦ ਵੀ ਮੌਤ ਦੀ ਸਜ਼ਾ ਜਿਨ੍ਹਾਂ ਨੂੰ ਹੋਈ ਹੋਈ ਆ ਤੇ ਉਹ ਵੇਟ ਕਰ ਰਹੇ ਆ ਕਿ ਉਹਨਾਂ ਨੂੰ ਮਤਲਬ ਥੋੜੇ ਟਾਈਮ ਤੋਂ ਬਾਅਦ ਸਜ਼ਾਏ ਮੌਤ ਮਿਲ ਜਾਣੀ ਆ, ਫਾਂਸੀ ਲੱਗ ਜਾਣੀ ਆ। ਤਾਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਮੌਤ ਦੀ ਸਜ਼ਾ ਨੂੰ ਹੀ ਚੈਲੰਜ ਕੀਤਾ ਗਿਆ, ਤਾਂ ਉਹ ਵੀ ਆਪਣੀ ਆਪਣੀਆਂ ਪਟੀਸ਼ਨਾਂ ਪਾ ਦਿੰਦੇ ਆ, ਮੌਤ ਦੀ ਸਜ਼ਾ ਨੂੰ ਹੀ ਚੈਲੰਜ ਕਰ ਦਿੰਦੇ ਆ। ਤਾਂ ਇਹ ਇੱਕ ਬੜਾ ਕਰੂਸ਼ਲ ਇੱਕ ਟਾਈਮ ਹੁੰਦਾ, ਬੜਾ ਕਰੂਸ਼ਲ ਫੇਜ਼ ਆ, ਬੜਾ ਕਰੂਸ਼ਲ ਮੁਕੱਦਮਾ, ਬੜਾ ਅਹਿਮ ਮੁਕੱਦਮਾ ਹੈ ਅੱਗੇ ਭਵਿੱਖ ਦੇ ਵਿੱਚ ਇੰਡੀਆ ਦੇ ਵਿੱਚ ਕਿ ਕਿਵੇਂ ਦੇਖਿਆ ਜਾਊਗਾ, ਕੀ ਮੌਤ ਦੀ ਸਜ਼ਾ ਨੂੰ ਬਰਕਰਾਰ ਰੱਖਿਆ ਜਾਊਗਾ ਜਾਂ ਉਹਨੂੰ ਬੰਦ ਕਰ ਦਿੱਤਾ ਜਾਊ, ਜਿਵੇਂ ਕਿ ਬਹੁਤ ਸਾਰੇ ਯੂਰਪ ਦੇ ਕੰਟਰੀਜ਼ ਨੇ ਕਰਤਾ, ਮੌਤ ਦੀ ਸਜ਼ਾ ਉੱਥੇ ਬਿਲਕੁਲ ਬੰਦ ਕਰਤੀ। ਤਾਂ ਉਸ ਤੋਂ ਪਹਿਲਾਂ ਜਦੋਂ ਵੀ ਕਦੇ ਕਿਸੇ ਨੂੰ ਮੌਤ ਦੀ ਸਜ਼ਾ ਦੇਣੀ ਹੁੰਦੀ ਸੀ, ਤਾਂ ਕਿਉਂਕਿ ਅਦਾਲਤ ਦੇ ਵਿੱਚ ਕੀ ਹੁੰਦਾ, ਕਿਸੇ ਪੁਰਾਣੇ ਕੇਸ ਦੀ ਉਦਾਹਰਣ ਲਈ ਜਾਂਦੀ ਆ, ਉਸ ਕੇਸ ਦੀ ਉਦਾਹਰਣ ਲੈ ਕੇ ਕਿਹਾ ਜਾਂਦਾ ਕਿ ਦੇਖੋ ਇਸ ਕੇਸ ਦੇ ਵਿੱਚ ਇਸ ਤਰ੍ਹਾਂ ਹੋਇਆ, ਤਾਂ ਇਹੀ ਅਸੀਂ ਕੀਤਾ ਵਾਪਸ, ਤੇ ਹੁਣ ਉਸੇ ਕੇਸ ਦੇ ਅਕੋਰਡਿੰਗ ਉਹਦੀ ਹੀ ਉਦਾਹਰਣ ਲੈ ਕੇ ਅਸੀਂ ਇਹ ਫੈਸਲਾ ਦੇ ਰਹੇ ਹਾਂ। ਤਾਂ ਉਸ ਤੋਂ ਪਹਿਲਾਂ ਤੱਕ, ਇਸ ਕੇਸ ਤੋਂ ਪਹਿਲਾਂ ਤੱਕ ਜਦੋਂ ਵੀ ਕਿਸੇ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਸੀ ਤਾਂ ਦੋ ਕੇਸਾਂ ਦਾ ਹਮੇਸ਼ਾ ਵੇਰਵਾ ਦਿੱਤਾ ਜਾਂਦਾ ਸੀ। ਉਹਨਾਂ ਦੇ ਵਿੱਚੋਂ ਇੱਕ ਸੀਗਾ Jagmohan Singh versus state of U P, Uttar Pradesh, ਦੂਸਰਾ ਸੀਗਾ Rajendra Prasad versus state of U P. ਪਰ ਫਾਈਨਲੀ ਇਸ ਕੇਸ ਦਾ ਫੈਸਲਾ ਆਉਂਦਾ ਉੱਨੀ ਸੌ ਬਿਆਸੀ ਦੇ ਵਿੱਚ। ਤਾਂ ਉੱਨੀ ਸੌ ਬਿਆਸੀ ਦੇ ਵਿੱਚ ਜਿਹੜੇ ਪੰਜ ਜੱਜਾਂ ਦੀ ਉਹ ਟੀਮ ਸੀ, ਚਾਰ ਇੱਕ ਦੇ ਉੱਪਰ ਰਹਿੰਦੇ ਆ, ਇੱਕ ਜੱਜ ਨਹੀਂ ਮੰਨਦੇ, ਪਰ ਚਾਰ ਜੱਜ ਜਿਹੜੇ ਹੁੰਦੇ ਆ ਉਹ ਇਸ ਨਤੀਜੇ ਦੇ ਉੱਪਰ ਪਹੁੰਚਦੇ ਆ ਕਿ ਜੇ ਤੁਸੀਂ ਖੁਦ ਹੀ ਆਪ ਪਹਿਲਾਂ ਆਪ ਵੀ ਕਿਸੇ ਦਾ ਜ਼ਿੰਦਗੀ ਜਿਉਣ ਦਾ ਅਧਿਕਾਰ ਖੋਹ ਲਿਆ, ਕਿਸੇ ਦੀ ਜ਼ਿੰਦਗੀ ਨੂੰ ਕੱਟ ਕਰਤਾ, ਕਿਸੇ ਨੂੰ ਮੌਤ ਦੇ ਘਾਟ ਉਤਾਰਤਾ, ਤਾਂ ਤੁਸੀਂ ਉਸ ਤੋਂ ਬਾਅਦ ਕਿਵੇਂ ਕਹਿ ਸਕਦੇ ਹੋ, ਪੰਜਾਬੀ ਦੇ ਵਿੱਚ ਇੱਕ ਸਿੰਪਲ ਸਰਲ ਭਾਸ਼ਾ ਦੇ ਵਿੱਚ, ਕਿ ਕਿਸ ਮੂੰਹ ਦੇ ਨਾਲ ਕਹਿ ਸਕਦੇ ਹੋ ਕਿ ਤੁਹਾਨੂੰ ਫਲਾਣੇ ਫਲਾਣੇ ਆਰਟੀਕਲ ਇੱਕੀ, ਉੱਨੀ, ਸਤਾਰਾਂ, ਚੌਦਾਂ ਦੇ ਵਿੱਚ ਤੁਹਾਨੂੰ ਜ਼ਿੰਦਗੀ ਜਿਉਣ ਦਾ ਅਧਿਕਾਰ ਹੈਗਾ ਤੇ ਅਦਾਲਤ ਤੁਹਾਡਾ ਉਹ ਅਧਿਕਾਰ ਖੋਹ ਨਹੀਂ ਸਕਦੀ। ਤਾਂ ਜਿਹੜੇ ਪੰਜਾਂ ਦੇ ਵਿੱਚੋਂ ਚਾਰ ਜੱਜ ਨੇ ਉਹ ਇਹ ਕਹਿੰਦੇ ਆ ਕਿ ਜੇ ਇਹ ਅਧਿਕਾਰ ਤੁਹਾਡੇ ਤੱਕ ਸੰਵਿਧਾਨ ਨੇ ਤੁਹਾਨੂੰ ਉਦੋਂ ਤੱਕ ਹੀ ਦਿੱਤੇ ਆ, ਜ਼ਿੰਦਗੀ ਜਿਉਣ ਦਾ ਅਧਿਕਾਰ ਉਦੋਂ ਤੱਕ ਹੀ ਆ ਜਦੋਂ ਤੱਕ ਤੁਸੀਂ ਕਿਸੇ ਹੋਰ ਦੀ ਜ਼ਿੰਦਗੀ ਨਹੀਂ ਖੋਹ ਲੈਂਦੇ। ਜਦੋਂ ਤੁਸੀਂ ਖੁਦ ਹੀ ਕਿਸੇ ਹੋਰ ਨੂੰ ਇਸ ਅਧਿਕਾਰ ਤੋਂ ਵਾਂਝਾ ਕਰਤਾ, ਤਾਂ ਫਿਰ ਕਾਨੂੰਨ ਦੇ ਕੋਲੇ ਇਹ ਅਧਿਕਾਰ ਹੈਗਾ ਕਿ ਤੁਹਾਡੇ ਜਿਹੜੇ ਇੱਕੀ, ਉੱਨੀ, ਚੌਦਾਂ ਦੇ ਅਗੇਂਸਟ ਤੁਹਾਨੂੰ ਸੰਵਿਧਾਨ ਨੇ ਅਧਿਕਾਰ ਦਿੱਤਾ ਹੋਇਆ ਆਪਣੀ ਜ਼ਿੰਦਗੀ ਜਿਉਣ ਦਾ, ਤੁਹਾਡੇ ਤੋਂ ਵੀ ਇਹ ਖੋਹਿਆ ਜਾਊਗਾ। ਤਾਂ ਇਹ ਇੱਕ ਲੈਂਡਮਾਰਕ ਡਿਸੀਜਨ ਸੀਗਾ ਸੰਨ ਉੱਨੀ ਸੌ ਬਿਆਸੀ ਦਾ। ਤਾਂ ਉਸ ਤੋਂ ਬਾਅਦ ਲੈ ਕੇ ਅੱਜ ਤੱਕ ਵੀ ਜਦੋਂ ਵੀ ਕਿਸੇ ਨੂੰ ਸਜ਼ਾਏ ਮੌਤ ਦੀ ਸਜ਼ਾ ਮਿਲਦੀ ਆ, ਜਦੋਂ ਵੀ ਕਿਸੇ ਨੂੰ ਫਾਂਸੀ ਦੀ ਸਜ਼ਾ ਮਿਲਦੀ ਆ, ਤਾਂ ਹੁਣ ਹਮੇਸ਼ਾ ਲਈ Bachan Singh versus State of Punjab ਸੰਨ ਉੱਨੀ ਸੌ ਬਿਆਸੀ ਦੇ ਇਸੇ ਕੇਸ ਦੀ ਉਦਾਹਰਣ ਦਿੱਤੀ ਜਾਂਦੀ ਆ ਤੇ ਇੱਥੋਂ ਹੀ ਇੱਕ ਇੰਡੀਆ ਦਾ ਫਰਕ ਪੈਂਦਾ ਬਾਕੀ ਦੇ ਬਹੁਤ ਸਾਰੇ ਦੇਸ਼ਾਂ ਦੇ ਨਾਲੋਂ, ਜਿੱਥੇ ਕਿ ਜਿਵੇਂ ਇੰਗਲੈਂਡ ਤੇ ਹੋਰ ਬਹੁਤ ਸਾਰੇ ਦੇਸ਼ ਨੇ, ਯੂਰਪ ਦੇ ਜ਼ਿਆਦਾਤਰ ਦੇਸ਼ ਨੇ ਤੇ ਜਿਨ੍ਹਾਂ ਨੇ ਫਾਂਸੀ ਦੀ ਸਜ਼ਾ ਨੂੰ, ਮੌਤ ਦੀ ਸਜ਼ਾ ਨੂੰ ਬੰਦ ਕਰਤਾ। ਪਰ ਇੰਡੀਆ ਨੇ ਇਸ ਕੇਸ ਤੋਂ ਬਾਅਦ, ਕਿਉਂਕਿ ਇਹ ਕੇਸ ਦੇ ਵਿੱਚ ਵੀ ਜੁਰਮ ਹੀ ਇੰਨਾ ਵੱਡਾ ਸੀਗਾ, ਪਹਿਲਾਂ ਵੀ ਇੱਕ ਕਤਲ ਕੀਤਾ ਤੇ ਤਿੰਨ ਫੇਰ ਕਤਲ ਕੀਤੇ, ਤਿੰਨ ਬੱਚਿਆਂ ਦਾ ਕਤਲ ਕਰਤਾ, ਤਾਂ ਇੰਡੀਆ ਦਾ ਜਿਹੜਾ ਕਾਨੂੰਨ ਹੈਗਾ ਉਹ ਜਿਹੜੀ ਮੌਤ ਦੀ ਸਜ਼ਾ ਵਾ ਉਹਨੂੰ ਬਹਾਲ ਰੱਖਦਾ ਤੇ ਉਹਦੇ ਕਾਰਨ ਵੀ ਦਿੱਤੇ ਜਾਂਦੇ ਆ। ਤੇ ਜਿਹੜੇ ਉਹਨਾਂ ਨੇ ਉਹਦੇ ਵਕੀਲ ਨੇ ਧਾਰਾ ਇੱਕੀ, ਉੱਨੀ ਤੇ ਚੌਦਾਂ ਦਾ ਜ਼ਿਕਰ ਕਰਕੇ ਸਜ਼ਾਏ ਮੌਤ ਦੀ ਅਪੀਲ ਨੂੰ, ਉਸ ਕਾਨੂੰਨ ਨੂੰ ਜਿਹਦੇ ਵਿੱਚ ਕੋਈ ਅਥਾਰਟੀਆਂ, ਕੋਈ ਅਦਾਲਤਾਂ ਸਜ਼ਾਏ ਮੌਤ ਦੇ ਸਕਦੀ, ਉਹਨਾਂ ਨੂੰ ਚੈਲੰਜ ਕੀਤਾ, ਤਾਂ ਉਲਟਾ ਜੱਜਾਂ ਨੇ ਵੀ ਉਸੇ ਹੀ ਕਾਨੂੰਨ ਨੂੰ ਉਹਨਾਂ ਦੇ ਹੀ ਮਤਲਬ ਸਾਹਮਣੇ ਰੱਖਤਾ ਕਿ ਦੇਖੋ, ਤੁਸੀਂ ਖੁਦ ਵੀ ਤਾਂ ਇਹੀ ਚੀਜ਼ ਕੀਤੀ ਹੈ। ਜਦੋਂ ਤੁਸੀਂ ਖੁਦ ਹੀ ਕਿਸੇ ਦੀ ਜ਼ਿੰਦਗੀ ਨੂੰ ਖੋਹ ਲਿਆ ਤਾਂ ਫਿਰ ਅਦਾਲਤ ਕੋਲੇ ਪੂਰਾ ਅਧਿਕਾਰ ਹੈਗਾ ਤੁਹਾਡੀ ਜ਼ਿੰਦਗੀ ਨੂੰ ਤੁਹਾਡੇ ਤੋਂ ਖੋਹਣ ਦਾ। ਤਾਂ ਇਹ ਇੱਕ ਲੈਂਡਮਾਰਕ ਡਿਸੀਜਨ ਸੀਗਾ। ਤਾਂ ਇਹ ਇੱਕ ਅਜੀਬ ਤਰ੍ਹਾਂ ਦਾ ਕੇਸ ਸੀ। ਹੋ ਸਕਦਾ ਕਿ ਤੁਹਾਡੇ ਵਿੱਚੋਂ, ਸੁਣਨ ਵਾਲਿਆਂ ਵਿੱਚੋਂ ਬਹੁਤ ਸਾਰੇ ਦੋਸਤਾਂ ਨੂੰ ਇਸ ਕੇਸ ਬਾਰੇ ਨਾ ਪਤਾ ਹੋਵੇ, ਕਿਉਂਕਿ ਬੜਾ ਪੁਰਾਣਾ ਵੀ ਕੇਸ ਹੈਗਾ ਹੈ। ਤਾਂ ਨਾਲ ਦੀ ਨਾਲ ਇੱਕ ਤਾਂ ਆਪਾਂ ਅਦਾਲਤ ਦੀ ਕਾਨੂੰਨੀ ਪ੍ਰਕਿਰਿਆ ਬਾਰੇ ਵੀ ਥੋੜ੍ਹੀ ਅੱਜ ਗੱਲ ਕੀਤੀ, ਪਰ ਨਾਲ ਦੀ ਨਾਲ ਇੱਕ ਇਨਸਾਨ ਦੀ ਵੀ ਗੱਲ ਕੀਤੀ ਆ। ਉਹ ਅੱਜ ਦੇ ਕੇਸ ਥੋੜ੍ਹਾ ਜਿਹਾ ਰਹਿ ਗਿਆ ਪਿੱਛੇ। ਬਚਨ ਸਿੰਘ ਪਹਿਲਾਂ ਆਪਣੀ ਜੀਵਨ ਸਾਥੀ ਦਾ ਕਤਲ, ਉਸ ਤੋਂ ਬਾਅਦ ਵਾਪਸ ਆ ਕੇ ਆਪਣੇ ਭਾਈ ਦੇ ਵਿਸ਼ਵਾਸ ਦਾ ਕਤਲ, ਉਹਦੇ ਪੂਰੇ ਦੇ ਪੂਰੀ ਜ਼ਿੰਦਗੀ ਨੂੰ ਤਬਾਹ ਕਰ ਦੇਣਾ, ਤਿੰਨ ਬੱਚਿਆਂ ਦਾ ਕਤਲ ਕਰਨਾ। ਤਾਂ ਇੱਕ ਅਜੀਬ ਤਰ੍ਹਾਂ ਦਾ, ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਲੋਕ ਨੇ, ਅਜੀਬ ਤਰ੍ਹਾਂ ਦੀ ਦੁਨੀਆ ਵਾ। ਤਾਂ ਇਹ ਇੱਥੇ ਹੀ ਮੇਰਾ ਵੀਡੀਓ ਖਤਮ ਹੁੰਦਾ ਜੀ, ਨਾਲ ਹੀ ਇਹ ਕਹਾਣੀ ਅੱਜ ਦੀ ਖਤਮ ਹੁੰਦੀ ਹੈ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।